ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ 19ਵਾਂ। ਸੁਲੋਚਨਾ ਦੀ ਜਾਗ ਖੁੱਲ੍ਹੀ ਜਦ ਉਸ ਨੇ ਬੂਟਾਂ ਦਾ ਖੜਾਕ ਸੁਣਿਆ। ਆਪਣੀਆਂ ਬੋਝਲ ਅੱਖਾਂ ਤੋਂ ਉਸ ਨੇ ਜਾਚਿਆ ਕਿ ਹੁਣੇ-ਹੁਣੇ ਉਸ ਨੂੰ ਨੀਂਦਰ ਆਈ ਸੀ। ਅੱਖਾਂ ਖੁੱਲ੍ਹਣ 'ਤੇ ਵੀ ਉਹਨੂੰ ਹਨੇਰਾ ਜਿਹਾ ਦਿਸਿਆ, ਭਾਵੇਂ ਕਿ ਪ੍ਰਭਾਤ ਦੀ ਧੁੰਦਲੀ ਜਿਹੀ ਰੌਸ਼ਨੀ ਕਮਰੇ ਵਿੱਚ ਫੈਲੀ ਹੋਈ ਸੀ। ਸ਼ਾਇਦ ਇਹ ਉਸ ਦੀਆਂ ਅੱਖਾਂ ਵਿੱਚ ਭਰੀ ਹੋਈ ਨੀਂਦਰ ਦੇ ਕਾਰਨ ਸੀ। ਬੂਹੇ ਵਿੱਚ ਪ੍ਰਿਤਪਾਲ ਖੜ੍ਹਾ ਸੀ। ਉਹ ਝਟਪਟ ਉੱਠੀ ਤੇ ਮੰਜੇ ਤੋਂ ਉੱਤਰ ਕੇ ਖੜ੍ਹੀ ਹੋ ਗਈ। ਪ੍ਰਿਤਪਾਲ ਅੰਦਰ ਲੰਘ ਆਇਆ। "ਤੁਸੀਂ ਤਾਂ ਸੁਲੋਚਨਾ ਜੀ ਬਿਨਾਂ ਜਗਾਉਣ ਤੋਂ ਹੀ ਜਾਗ ਪਏ।" ਸੁਲੋਚਨਾ ਪਲ ਕੁ ਉਸ ਵੱਲ ਤੱਕਦੀ ਰਹੀ, ਫਿਰ ਬੋਲੀ, "ਤੁਸੀਂ ਜਾ ਰਹੇ ਹੋ?" "ਹਾਂ, ਪਰ..." ਤੇ ਉਹ ਬੋਲਦਾ-ਬੋਲਦਾ ਰੁਕ ਗਿਆ। ਪਰ ਸੁਲੋਚਨਾ ਨੇ ਉਸ ਦੀ ਗੱਲ ਵੱਲ ਧਿਆਨ ਨਹੀਂ ਕੀਤਾ। ਉਹ ਇਸ ਵੇਲੇ ਸ਼ਾਇਦ ਆਪਣੇ ਅੰਦਰੋਂ ਬੋਲਣ ਦੀ ਤਾਕਤ ਇਕੱਠੀ ਕਰਨ ਵਿੱਚ ਰੁੱਝੀ ਹੋਈ ਸੀ। ਫਿਰ ਬੋਲੀ, "ਥੋੜ੍ਹੀ ਜਿੰਨੀ ਖੇਚਲ ਨਹੀਂ ਕਰੋਗੇ? ਮੈਂ ਦੋ-ਚਾਰ ਮਿੰਟਾਂ ਤੋਂ ਵੱਧ ਨਹੀਂ ਰੋਕਾਂਗੀ ਤੁਹਾਨੂੰ।" "ਕੋਈ ਹਰਜ ਨਹੀਂ," ਪ੍ਰਿਤਪਾਲ ਨੇ ਘੜੀ ਵੇਖਦਿਆਂ ਕਿਹਾ, "ਮੈਂ ਤਾਂ ਇਸ ਵੇਲੇ ਆਇਆ ਹੀ ਇਸੇ ਮਤਲਬ ਲਈ ਹਾਂ।" ਦੋਵੇਂ ਆਹਮੋ-ਸਾਹਮਣੇ ਬੈਠ ਗਏ। "ਆਹ ਵੀ ਲੈਂਦੇ ਜਾਓ।" ਇੱਕ ਨਿੱਕੀ ਜਿਹੀ ਪੋਟਲੀ ਉਸ ਦੇ ਹੱਥ ਵਿੱਚ ਫੜਾ ਕੇ ਸੁਲੋਚਨਾ ਨੇ ਸੰਗਦਿਆਂ-ਸੰਗਦਿਆਂ ਕਿਹਾ। "ਇਹ ਕੀ ਹੈ?" ਪੋਟਲੀ ਨੂੰ ਫੜਦਿਆਂ ਉਸ ਨੇ ਪੁੱਛਿਆ। ਪਰ ਸੁਲੋਚਨਾ ਦੇ ਦੱਸਣ ਤੋਂ ਪਹਿਲਾਂ ਹੀ ਉਸ ਨੂੰ ਜਵਾਬ ਮਿਲ ਗਿਆ, ਜਦ ਉਸ ਨੇ ਖੋਲ੍ਹ ਕੇ ਵਿਚਲੀ ਚੀਜ਼ ਵੱਲ ਤੱਕਿਆ। ਇੱਕ ਥੱਬੀ ਨੋਟਾਂ ਦੀ ਸੀ। ਇਸ ਦਾ ਮਤਲਬ ਸਮਝਣ ਲਈ ਉਸ ਨੇ ਅੱਖਾਂ ਚੌੜੀਆਂ ਕਰਕੇ ਸੁਲੋਚਨਾ ਵੱਲ ਤੱਕਿਆ। ਸੁਲੋਚਨਾ ਉਸ ਦਾ ਭਾਵ ਸਮਝ ਕੇ ਡੂੰਘੇ ਦਈਏ ਭਰੇ ਰਾਅ ਵਿੱਚ ਬੋਲੀ, "ਇਹੋ ਕੁਝ ਹੈ ਮੇਰੇ ਕੋਲ ਤੇ ਇਹ ਵੀ ਤੁਹਾਡਾ ਹੀ ਦਿੱਤਾ ਹੋਇਆ। ਕਿਸੇ ਲੋੜੀਂਦੇ ਕੰਮ 'ਤੇ ਖ਼ਰਚ ਕਰ ਦੇਣਾ।" ਹੈਰਾਨੀ ਭਰੀ ਨਜ਼ਰ ਨਾਲ ਉਸ ਵੱਲ ਤੱਕ ਕੇ ਪ੍ਰਿਤਪਾਲ ਬੋਲਿਆ, "ਨਹੀਂ ਸੁਲੋਚਨਾ, ਸ਼ਾਇਦ ਤੇਰੀਆਂ ਲੋੜਾਂ ਮੇਰੇ ਨਾਲੋਂ ਜ਼ਿਆਦਾ ਨੇ। ਨਾਲੇ ਮੈਂ ਆਪਣੀ ਲੋੜ ਲਈ ਮਾਤਾ ਜੀ ਪਾਸੋਂ ਲੈ ਚੱਲਿਆ ਹਾਂ।" ਸੁਲੋਚਨਾ ਦੀਆਂ ਅੱਖਾਂ ਵਿੱਚੋਂ ਵਿਨੈ ਤੇ ਜਾਚਨਾ ਦੇ ਭਾਵ ਉਮੜ ਰਹੇ ਸਨ। ਸ਼ਾਇਦ ਉਹ ਆਪਣੀ ਹੀਨਤਾ ਤੇ ਤੁੱਛਤਾ ਉੱਤੇ ਪਸ਼ੇਮਾਨ ਸੀ, ਜਿਸ ਕਰਕੇ ਪ੍ਰਿਤਪਾਲ ਦੇ ਉੱਤਰ ਵਿੱਚ ਉਹ ਕੁਝ ਨਾ ਬੋਲੀ। ਪ੍ਰਿਤਪਾਲ ਨੇ ਇਸ ਚੁੱਪ ਬੋਲੀ ਨੂੰ ਸਮਝਦਿਆਂ ਹੋਇਆਂ ਪੁੱਛਿਆ, "ਕੀ ਸੋਚ ਰਹੀ ਹੈਂ ਸੁਲੋਚਨਾ?" ਸੁਲੋਚਨਾ ਬੋਲੀ, "ਮੈਂ ਕੁਝ ਨਹੀਂ ਦੇਣ ਜੋਗੀ।" "ਪਰ ਤਾਂ ਕੀ ਹੋਇਆ?" ਕਿਤਨੀ ਰੂਹ ਟੁੱਟਵੀਂ ਸ਼ਰਧਾ ਤੇ ਵਿਨੀਤ ਭਾਵਨਾ ਸੀ ਸੁਲੋਚਨਾ ਦੇ ਇਹਨਾਂ ਦੋ ਸ਼ਬਦਾਂ ਵਿੱਚ, ਜਿਨ੍ਹਾਂ ਨੂੰ ਸ਼ਬਦਾਂ ਨਾਲੋਂ ਵੀ ਜ਼ਿਆਦਾ ਪ੍ਰਿਤਪਾਲ ਉਸ ਦੀਆਂ ਅੱਖਾਂ 'ਚ ਪੜ੍ਹ ਰਿਹਾ ਸੀ। ਉਸ ਅਨੁਮਾਨ ਲਾਇਆ ਕਿ ਮਾਤਾ ਜੀ ਨੇ ਜ਼ਰੂਰ ਇਸ ਨੂੰ ਉਸ ਬਾਬਤ ਕਾਫ਼ੀ ਕੁਝ ਦੱਸਿਆ ਹੋਵੇਗਾ। ਉਸ ਦਾ ਦਿਲ ਸੁਲੋਚਨਾ ਦੀ ਇਹ ਰਾਸ ਪੂੰਜੀ ਲੈਣ ਤੋਂ ਇਨਕਾਰੀ ਸੀ। ਪਰ ਇਸ ਵੇਲੇ ਸੁਲੋਚਨਾ ਦੇ ਜਿਸ ਪ੍ਰਭਾਵ ਹੇਠ ਉਹ ਦੱਬਿਆ ਗਿਆ ਸੀ, ਇਨਕਾਰ ਦਾ ਸ਼ਬਦ ਵੀ ਜ਼ਬਾਨ 'ਤੇ ਲਿਆਉਣਾ ਉਸ ਲਈ ਸੁਖਾਲਾ ਨਹੀਂ ਸੀ। ਉਸ ਨੇ ਪੋਟਲੀ ਵਿੱਚੋਂ ਅੱਧੇ ਨੋਟ ਕੱਢ ਕੇ ਬਾਕੀ ਉਸ ਵੱਲ ਵਧਾਉਂਦਿਆਂ ਕਿਹਾ, "ਚੰਗਾ, ਇਹ ਤੂੰ ਰੱਖ ਲੈ, ਬਾਕੀ ਮੈਂ ਲੈ ਜਾਂਦਾ ਹਾਂ।" "ਨਹੀਂ," ਸੁਲੋਚਨਾ ਗਿੜਗਿੜਾਉਣ ਵਰਗੇ ਲਹਿਜੇ ਵਿੱਚ ਬੋਲੀ, "ਇਹ ਪੈਸੇ ਤਾਂ ਹੁਣ ਮੇਰੇ ਭਾਣੇ ਉਂਜ ਹੀ ਕਿਸੇ ਕੰਮ ਦੇ ਨਹੀਂ। ਜੇ ਤੁਸੀਂ ਨਹੀਂ ਲੈ ਜਾਓਗੇ ਤਾਂ ਮੈਂ ਇਹਨਾਂ ਨੂੰ ਮਾਤਾ ਜੀ ਦੇ ਹਵਾਲੇ ਕਰ ਦੇਵਾਂਗੀ।" ਪੁੱਛ ਕੇ ਤੱਕਿਆ ਪ੍ਰਿਤਪਾਲ ਉਸ ਵੱਲ। "ਇਸ ਦਾ ਕੀ ਮਤਲਬ?" "ਮਤਲਬ?" ਸੁਲੋਚਨਾ ਬੋਲਣੋਂ ਰਤਾ ਕੁ ਸੰਗੀ। ਪਰ ਫਿਰ ਉਸ ਨੇ ਉਗਲ ਹੀ ਦਿੱਤਾ ਉਹ ਵਾਕ, ਜਿਹੜਾ ਉਸ ਦੇ ਗਲੇ ਵਿੱਚ ਹੁਣ ਤੀਕ ਫਸਿਆ ਹੋਇਆ ਸੀ। "ਮੈਂ ਰਾਤੀਂ ਤੁਹਾਡੀਆਂ ਗੱਲਾਂ ਸੁਣਦੀ ਰਹੀ ਸਾਂ। ਮੈਨੂੰ ਮਾਫ਼ ਕਰ ਦੇਣਾ ਇਸ ਗੁਸਤਾਖ਼ੀ ਲਈ।" "ਹੈਂ?" "ਹਾਂ ਜੀ।" "ਤੁਸੀਂ ਸਭ ਕੁਝ ਸੁਣਿਆ ਸੀ?" "ਕਰੀਬਨ-ਕਰੀਬਨ।" ਪ੍ਰਿਤਪਾਲ ਸੋਚੀਂ ਪੈ ਗਿਆ। "ਕੀ ਸੋਚਦੇ ਹੋ?" ਬੋਲਣ ਦੀ ਥਾਂ ਪ੍ਰਿਤਪਾਲ ਇੱਕ ਵਾਰੀ ਫੇਰ ਨਜ਼ਰ ਭਰ ਕੇ ਸੁਲੋਚਨਾ ਵੱਲ ਤੱਕਿਆ ਤੇ ਉਸ ਦੀ ਟਿਕਟਿਕੀ ਸੁਲੋਚਨਾ ਦੇ ਚਿਹਰੇ ਉੱਤੇ ਵੱਜੀ ਰਹੀ, ਕਿੰਨਾ ਹੀ ਚਿਰ। ਫਿਰ ਜਿਵੇਂ ਬਿਨਾਂ ਮਰਜ਼ੀ ਤੋਂ ਹੀ ਉਸ ਦੇ ਮੂੰਹੋਂ ਨਿਕਲ ਗਿਆ ਹੋਵੇ, "ਤਾਂ ਤੂੰ ਸੁਲੋਚਨਾ ਸ਼ਾਇਦ ਸਾਰੀ ਰਾਤ ਨਹੀਂ ਸੌਂ ਸਕੀ ਹੋਵੇਂਗੀ ਤੇ ਤੂੰ ਸਭ ਕੁਝ ਸੁਣ ਲਿਆ। ਸਵੇਰ ਸਾਰ ਜ਼ਰਾ ਝਪਕੀ ਆਈ ਸੀ ਤੇ ਮੈਂ ਤੈਨੂੰ ਜਗਾਉਣ ਦਾ ਪਾਪ ਕੀਤਾ।" ਕਹਿ ਕੇ ਪ੍ਰਿਤਪਾਲ ਨੇ ਉਸ ਦੇ ਅਧੂਰੇ ਵਾਕ ਨੂੰ ਪੂਰਾ ਕਰ ਦਿੱਤਾ। "ਨਹੀਂ ਪਾਲ ਜੀ।" ਸੁਲੋਚਨਾ ਦੇ ਚਿਹਰੇ ਉੱਤੇ ਗੰਭੀਰਤਾ ਦੇ ਭਾਵ ਘੁਲਦੇ ਜਾ ਰਹੇ ਸਨ। "ਅਲਬੱਤਾ ਜੇ ਮਿਲੇ ਬਗੈਰ ਤੁਸੀਂ ਚਲੇ ਜਾਂਦੇ ਤਾਂ ਮੈਂ ਜ਼ਰੂਰ ਸਮਝ ਲੈਂਦੀ ਕਿ ਤੁਸੀਂ ਪਾਪ ਕੀਤਾ ਹੈ।" ਸੁਲੋਚਨਾ: "ਹਾਂ ਜੀ।" "ਇੱਕ ਗੱਲ ਕਹਾਂ?" "ਕਹੋ।" "ਤੁਸੀਂ ਇਸ ਵੇਲੇ ਖ਼ਤਰੇ ਵਿੱਚ ਤੂੰ ਇਸ ਵੇਲੇ ਖ਼ਤਰੇ ਵਿੱਚ ਐਂ, ਜਿਸ ਦੀ ਮੈਨੂੰ ਬੜੀ ਚਿੰਤਾ ਹੈ।" "ਮੈਂ ਜਾਣਦੀ ਹਾਂ। ਰਾਤੀਂ ਤੁਹਾਡੀਆਂ ਗੱਲਾਂ ਤੋਂ ਹੀ ਸਮਝ ਗਈ ਸਾਂ।" "ਫਿਰ ਤੂੰ ਕੁਝ ਸੋਚਿਆ ਇਸ ਬਾਰੇ?" "ਨਹੀਂ।" "ਕਿਉਂ?" "ਜਦ ਤੱਕ ਤੁਹਾਡਾ ਤੇ ਮਾਤਾ ਜੀ ਦਾ ਹੱਥ ਮੇਰੇ ਸਿਰ 'ਤੇ ਹੈ, ਮੈਨੂੰ ਕੁਝ ਵੀ ਸੋਚਣ ਦੀ ਲੋੜ ਨਹੀਂ ਤੇ ਨਾ ਕੋਈ ਚਿੰਤਾ ਕਰਨ ਦੀ।" "ਤੂੰ ਐਡੀ ਜਲਦੀ ਮੇਰਾ ਇਤਨਾ ਵਿਸ਼ਵਾਸ ਕਰਨ ਲੱਗ ਪਈ ਐਂ ਸੁਲੋਚਨਾ?" "ਜੇ ਤੁਹਾਡਾ ਵਿਸ਼ਵਾਸ ਨਾ ਕਰਾਂ ਤਾਂ ਫਿਰ ਰੱਬ ਦਾ ਵੀ ਨਹੀਂ ਕਰ ਸਕਾਂਗੀ।" ਥੋੜ੍ਹੀ ਦੇਰ ਸੋਚਦੇ ਰਹਿਣ ਤੋਂ ਬਾਅਦ ਪ੍ਰਿਤਪਾਲ ਬੋਲਿਆ, "ਅੱਛਾ, ਮੈਂ ਥੋੜ੍ਹੇ ਦਿਨਾਂ ਤੀਕ ਫੇਰ ਆਵਾਂਗਾ। ਉੱਚਰ ਤੀਕ ਤੂੰ ਚੰਗੀ ਤਰ੍ਹਾਂ ਆਪਣਾ ਮਨ ਬਣਾ ਲਈਂ। ਪਰ ਇੱਕ ਗੱਲ ਸੋਚ ਲਈਂ ਕਿ ਮੇਰਾ ਵਿਸ਼ਵਾਸ ਕਰਕੇ ਤੂੰ ਸ਼ਾਇਦ ਸਰੀਰਕ ਤੌਰ 'ਤੇ ਆਰਾਮ ਵਿੱਚ ਨਾ ਰਹਿ ਸਕੇਂ। ਮੈਂ ਉਸ ਬੇਆਰਾਮੀ ਦੀ ਜ਼ਿੰਦਗੀ ਤੋਂ ਸਭ ਤੋਂ ਵੱਡਾ ਸੁੱਖ ਸਮਝਾਂਗੀ ਜਿਹੜੀ ਤੁਹਾਡੇ ਰਾਹੀਂ ਮੈਨੂੰ ਮਿਲੇਗੀ। ਤੇ ਜੇ ਮੈਂ ਤੈਨੂੰ ਇੱਕ ਓਪਰੇ ਆਦਮੀ ਦੀ ਸੇਵਾ ਲਈ।" ਗੱਲ ਟੋਕ ਕੇ ਸੁਲੋਚਨਾ ਬੋਲੀ, "ਇਸ ਕੰਮ ਲਈ ਮੈਂ ਉਸੇ ਵੇਲੇ ਤੋਂ ਆਪਣੇ ਆਪ ਨੂੰ ਤਿਆਰ ਕਰ ਰਹੀ ਹਾਂ, ਜਿਸ ਵੇਲੇ ਤੁਸਾਂ ਮਾਤਾ ਜੀ ਪਾਸੋਂ ਮੇਰੀ ਮੰਗ ਕੀਤੀ। ਤੁਹਾਨੂੰ ਇਸ ਬਾਰੇ ਕੁਝ ਸੋਚਣ ਦੀ ਲੋੜ ਨਹੀਂ। ਸਿਰਫ਼ ਇਹ ਮੈਨੂੰ ਦੱਸ ਦਿਓ ਕਿ ਕਦੋਂ ਤੇ ਕਿਸ ਵੇਲੇ ਚੱਲਣਾ ਹੋਵੇਗਾ।" ਸੁਣ ਕੇ ਹੈਰਾਨ ਰਹਿ ਗਿਆ ਪ੍ਰਿਤਪਾਲ। ਤੁਸੀਂ ਸੋਚਦੇ ਹੋਵੋਗੇ ਕਿ ਉਸ ਨੂੰ ਚੁੱਪ ਵੇਖ ਕੇ ਸੁਲੋਚਨਾ ਬੋਲੀ ਕਿ ਪਤਾ ਨਹੀਂ ਮੈਂ ਤੁਹਾਡੇ ਉਸ ਬਿਮਾਰ ਸਾਥੀ ਦੀ ਤੀਮਾਰਦਾਰੀ ਦੇ ਲਾਇਕ ਹੋਵਾਂਗੀ ਕਿ ਨਹੀਂ। ਇਸ ਬਾਬਤ ਮੈਂ ਵੀ ਕੁਝ ਨਹੀਂ ਜਾਣਦੀ। ਮੈਂ ਇਤਨਾ ਇਕਰਾਰ ਕਰਦੀ ਹਾਂ ਕਿ ਆਪਣੀ ਜਾਨ ਦੇ ਕੇ ਵੀ ਜੇ ਉਸ ਦੀ ਜਾਨ ਬਚਾਉਣ ਦੀ ਲੋੜ ਪਵੇਗੀ ਤਾਂ ਦਰਾਗ ਨਹੀਂ ਕਰਾਂਗੀ। ਪ੍ਰਿਤਪਾਲ ਦਾ ਦਿਲ ਬੁੱਲ੍ਹਾਂ ਤੀਕ ਉਤਸ਼ਾਹ ਨਾਲ ਭਰ ਘੱਤਿਆ। ਸੁਲੋਚਨਾ, ਤੂੰ ਮੇਰੀ ਉਮੀਦ ਨਾਲੋਂ ਵੀ ਦੂਰ ਅੱਗੇ ਨਿਕਲ ਗਈ ਏਂ। ਪਰ ਤੂੰ ਇਹ ਵੀ ਸੋਚਿਆ ਕਿ ਆਪਣੇ ਆਦਮੀ ਪਾਸੋਂ ਵੀ ਤੈਨੂੰ ਇਸ ਕੰਮ ਲਈ ਇਜਾਜ਼ਤ ਲੈਣੀ ਹੋਵੇਗੀ? ਸਭ ਕੁਝ ਸੋਚ ਲਿਆ ਪਾਲ ਜੀ। ਮੇਰੀ ਜ਼ਿੰਮੇਵਾਰੀ ਤੁਸੀਂ ਮੇਰੇ ਉੱਤੇ ਰਹਿਣ ਦਿਓ। ਨਾਲੇ ਅਜੇ ਤਾਂ ਇਜਾਜ਼ਤ ਲੈਣ ਨਾ ਲੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਜਦ ਕਿ 2-1.75 ਮਹੀਨੇ ਉਹਨਾਂ ਦੇ ਆਉਣ ਵਿੱਚ ਬਾਕੀ ਨੇ ਤੇ ਉੱਧਰ ਤੁਹਾਡੇ ਉਸ ਬਿਮਾਰ ਸਾਥੀ ਨੂੰ ਵੀ ਇੰਨੇ ਹੀ ਚਿਰ ਦੀ ਛੁੱਟੀ ਮਿਲੀ ਹੈ। ਸੁਣ ਕੇ ਪ੍ਰਿਤਪਾਲ ਸੋਚੀਂ ਪੈ ਗਿਆ। ਕੀ ਸੋਚਦੇ ਹੋ ਪਾਲ ਜੀ? ਇਹੋ ਸੋਚ ਰਿਹਾ ਵਾਂ ਕਿ ਇਸ ਵੇਲੇ ਤੇਰੇ ਪਤੀ ਨੂੰ ਤੇਰੀ ਬਹੁਤੀ ਲੋੜ ਹੈ ਕਿ ਤੇਰੇ ਵਤਨ ਨੂੰ। ਮੈਂ ਸਭ ਕਾਸੇ ਉੱਤੇ ਵਤਨ ਨੂੰ ਤਰਜੀਹ ਦੇਵਾਂਗੀ। ਘਰ-ਬਾਰ ਨੂੰ ਵੀ? ਹਾਂ। ਤੇ ਜੇ ਲੋੜ ਪਵੇ ਤਾਂ ਪਤੀ ਨੂੰ ਵੀ? ਹਾਂ। ਜੇ ਲੋੜ ਪਵੇ ਤਾਂ ਸਰੀਰ ਨੂੰ ਵੀ? ਹਾਂ। ਸੁਲੋਚਨਾ। ਪ੍ਰਿਤਪਾਲ ਨੇ ਸੋਫੇ ਤੋਂ ਉੱਠ ਕੇ ਆਪਣਾ ਹੱਥ ਸੁਲੋਚਨਾ ਦੇ ਪੈਰ ਨੂੰ ਛੁਹਾ ਦਿੱਤਾ। ਸੁਲੋਚਨਾ ਨੇ ਉਸਦਾ ਹੱਥ ਫੜ ਲਿਆ। ਫਿਰ ਕਦੋਂ ਆਉਂਗੇ ਪਾਲ ਜੀ? 2-4 ਦਿਨਾਂ ਤੱਕ। ਮਕਾਨ ਵਗੈਰਾ ਦਾ ਇੰਤਜ਼ਾਮ ਕਰਨਾ ਬਾਕੀ ਹੈ ਜੀ। ਤਾਂ ਮੈਂ ਤਿਆਰ ਰਹਾਂ? ਹਾਂ। ਜੀ। ਜੇ ਕੀ? ਜੇ ਤੁਹਾਨੂੰ ਆਪਣੇ ਇਸਤਰੀ ਬਲ ਉੱਤੇ ਭਰੋਸਾ ਹੋਵੇ। ਮੇਰਾ ਇਸਤਰੀ ਬਲ ਹੁਣ ਤੋਂ ਪਹਿਲਾਂ ਪਤਾ ਨਹੀਂ ਕਿੱਥੇ ਸੁੱਤਾ ਹੋਇਆ ਸੀ, ਪਰ ਹੁਣ ਜਦ ਤੁਸਾਂ ਇਸ ਨੂੰ ਜਗਾ ਦਿੱਤਾ ਤਾਂ ਮੈਨੂੰ ਯਕੀਨ ਹੈ ਕਿ ਇਹ ਤੁਹਾਡੇ ਜਿੰਨੀ ਹੀ ਮੇਰੀ ਰਾਖੀ ਕਰੇਗਾ। ਸ਼ਾਬਾਸ਼, ਕਹਿ ਕੇ ਪ੍ਰਿਤਪਾਲ ਨੇ ਇੱਕ ਵਾਰੀ ਫੇਰ ਸੁਲੋਚਨਾ ਵੱਲ ਤੱਕਦਿਆਂ ਕਿਹਾ, ਸੁਲੋਚਨਾ, ਤੂੰ ਸਰਬੰਸ ਦਾਨ ਕਰ ਰਹੀ ਏਂ। ਸੁਲੋਚਨਾ ਦਾ ਸਿਰ ਝੁਕ ਗਿਆ ਤੇ ਪ੍ਰਿਤਪਾਲ ਚਲਾ ਗਿਆ। ਧੰਨਵਾਦ।